ਜੀ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡਾ ਆਪਣਾ ਚੈਨਲ Sehaj Aman vlogs ਦੇ ਵਿੱਚ। ਤੇ ਇੱਧਰ ਆਪਾਂ ਲੈਣ ਕੇ ਜੀ ਸਵੇਰੇ ਸਵੇਰੇ ਅੱਜ ਸਬਜ਼ੀ। ਸਬਜ਼ੀ ਦੇ ਵਿੱਚ ਜਿਹੜੀਆਂ ਹੈਗੀਆਂ ਗਾਜਰਾਂ ਤੇ ਨਾਲ ਹੈਗਾ ਆਪਣੇ ਆ ਗਈ ਆ ਸ਼ਲਗਮ ਤੇ ਪਿਆਜ਼ ਲੈਣ ਲੱਗੇ ਆ।
ਚੱਲ
ਤੇ ਆ ਤਾਂ ਉਹਨਾਂ ਨੂੰ ਪਤਾ ਨਹੀਂ ਅੰਦਰ ਕੀ ਲੈਣ ਦੇ ਆ। ਤੇ ਗੋਭੀ ਕਿੱਦਾਂ?
ਚਾਲੀ ਰੁਪਏ।
ਗੋਭੀ ਚਾਲੀ ਰੁਪਏ ਕਿਲੋ ਆ। ਅੱਜ ਗੋਭੀ ਖਾਂਦੇ ਆ, ਗੋਭੀ ਦੇ ਦੇ ਯਾਰ ਇੱਕ ਫੁੱਲ ਚਾੜ ਦੇ, ਕਿਉਂਕਿ ਰੇਸ਼ਾ ਹੀ ਆ, ਸਾਰੇ ਸਾਰਿਆਂ ਨੂੰ ਰੇਸ਼ੇ ਤੋਂ ਥੋੜ੍ਹੀ ਦਿੱਕਤ ਜਿਹੀ ਆ।
ਕਿੰਨੇ?
ਮੇਰੀ ਬਾਂਹ 'ਚ ਰੇਸ਼ਾ ਭਰ ਜਾਂਦਾ, ਡੈਡੀ ਹੁਣਾਂ ਨੂੰ ਖਾਂਸੀ ਹੋਣ ਪੈਂਦੀ ਆ। ਤੇ ਮੈਂ ਤਾਂ ਸੁੱਤਾ ਉੱਠੇ ਆਏ ਆ ਇੱਦਾਂ ਹੀ ਆ, ਤਿਆਰ ਤੁਰ ਨਹੀਂ ਹੋਏ ਹੈਗੇ।
ਠੀਕ ਹੈ।
ਕਿੰਨੇ ਦਾ ਫੁੱਲ? ਇੱਕ ਕਿੱਲੋ ਦਾ?
ਦੇਖ ਕਿਲੋ ਦਾ ਨਹੀਂ ਹੋਣਾ, ਕਿਲੋ ਦਾ ਹੀ।
ਕਿੱਲੋ ਤੋਂ ਘੱਟ ਦਾ ਕਰ।
ਠੀਕ।
ਭੈਣ ਆਹ ਹੀ ਬਹੁਤ ਲੱਗਾ ਇਹਦੇ ਨਾਲ।
ਇਹ ਫੁੱਲ ਬਟੀ ਹੈ ਜ਼ਿਆਦਾ। ਇਹ ਵੀ ਬਹੁਤ।
ਅੱਧਾ ਕਿੱਲੋ ਦਾ ਦੇ ਦੇ, ਦੇਖ ਲੈਂਦੇ, ਨਹੀਂ ਤਾਂ ਫਿਰ ਕਿੱਲੋ ਦਾ ਖਾਣਾ ਪੈਣਾ।
ਹਾਂ, ਅੱਧਾ ਕਿਲੋ।
ਜੇ ਇੱਕ ਅੱਧੇ
ਅੱਧਾ ਕਿਲੋ।
ਦੇ ਦੇ।
ਅੱਧਾ ਕਿਲੋ।
ਹੋਰ ਹੋਰ ਇਹ ਕਿੱਦਾਂ ਕਿੱਲੋ ਰੁਪਏ ਕਿੱਲੋ?
ਇਹ ਵੀਹ ਰੁਪਏ ਕਿਲੋ।
ਹੈਂ, ਵੀਹ ਰੁਪਏ ਕਿੱਲੋ।
ਵੀਹ ਰੁਪਏ ਕਿਲੋ।
ਇਹ ਵੀ ਕਰਦੇ ਆਪਣੇ ਤੂੰ ਮੈਨੂੰ
ਖੁੱਲੇ ਨਹੀਂ।
ਪੰਜਾਹਾਂ ਦੇ ਕਰਦੇ ਇਹ ਵੀ।
ਕਿੰਨੇ ਬਣੇ? ਇਹ ਪੰਜਾਹ ਤੇ ਸੱਤਰ।
ਮੈਂ ਘਰ ਪੈਸੇ ਫੜਾ ਕੇ ਆਇਆ। ਕਹਿੰਦੀ ਗੋਭੀ ਨਹੀਂ ਖਾਣੀ, ਗੋਭੀ ਲਈ ਆ। ਇੱਕ ਫੁੱਲ ਨਾਲ ਸਰਜੂ, ਦੇਖ ਲਾ। ਵੀਹ ਰੁਪਏ ਦੀ ਗੋਭੀ, ਪੰਜਾਹਾਂ ਦੇ ਟਮਾਟਰ, ਹਰ ਪੰਜਾਹਾਂ ਦੇ ਉਹ ਪਿਆਜ਼, ਪੰਜਾਹਾਂ ਦੇ ਆਲੂ। ਹਰੇ ਜਿਹੇ ਨਾ ਭਾਈ ਮੇਰਾ ਭਰਾ, ਫਿੰਗਰ ਫਰਾਈਜ਼ ਬਣਾਉਣੇ ਮੈਂ।
ਹਰਾ ਨਹੀਂ, ਕੋਈ ਨਹੀਂ, ਹਰਾ ਨਹੀਂ।
ਲੰਬੇ ਲੰਬੇ ਜਿਹੇ ਹੈਗੇ
ਸ਼ਾਇਦ ਨਵੇਂ ਆਲੂ ਆਏ ਆ ਨਾ।
ਨਾ ਨਾ,
ਨਵੇਂ ਆਲੂ, ਇਹ ਸਹੀ ਬਣਨੇ ਦੇ, ਇਹਦੇ ਸਹੀ ਬਣੂਗੇ ਫਿੰਗਰ
ਉਹ ਦੇਖੋ।
ਨਵੇਂ ਵੀ ਥੋੜੇ ਸਖਤ ਸਖਤ ਹੀ ਹੁੰਦੇ ਹਲੇ ਇਹ।
ਫਰਾਈਜ਼।
ਹਾਂ ਹਾਂ, ਹੁੰਦੇ ਸਕਦੇ ਕਿਲੋ।
ਸਖਤ ਹੁੰਦੇ ਹਲੇ।
ਪਾਓ ਇਹਦੇ ਵਿੱਚ।
ਤੇ ਫਿੰਗਰ ਫਰਾਈ ਨਹੀਂ ਬਣਨੇ ਨਾ, ਉੱਦਾਂ ਬਰਤਨ ਨੂੰ ਸਹੀ ਹੈ।
ਪੋਲੇ ਚ ਬਣ ਜਾਣੇ ਆ।
ਚੱਲ ਪਾ ਦੇ, ਕੋਈ ਨਹੀਂ, ਜਿੱਦਾਂ ਬਣੂਗਾ ਦੇਖੀ ਤੂੰ।
ਕਿਹ ਚ ਪਾਣੇ?
ਹਾਂ, ਇੱਕ
ਆ ਦੇ ਆ ਪੈਸੇ ਫੜਾ ਦੇ ਪਹਿਲੇ, ਕਿੰਨੇ ਬਣੇ ਕੱਟ ਲਾ।
ਉਹ ਨੀ ਸਹੀ ਸੀ ਆਲੂ ਚਿੱਟੇ ਜਿਹੇ ਆ।
ਕਿਹੜੇ ਉਹ ਨਹੀਂ ਸਹੀ ਹੈਗੇ, ਉਹ ਨਿਕੰਮੇ ਆਲੂ ਆ ਜਿਹੜਾ ਉਹ ਦਿੰਦਾ, ਉਹ ਤੋਂ ਨਹੀਂ ਮੁੜ ਕੇ ਲੈ ਕੇ ਆਉਣੇ।
ਮੈਂ ਕਿਹਾ ਵਧੀਆ ਹੋਈ ਗਿਆ।
ਨਹੀਂ ਆ ਇੱਧਰ।
ਉਹ ਸਹੀ ਆ।
ਉਹ ਵੀ ਸਹੀ ਹੈ, ਹੈਗੇ ਇੱਕੋ ਹੀ ਜਿਹੇ। ਇਹ ਅੱਜ ਦੇ ਹੈਗੇ, ਉਹ ਕੱਲ੍ਹ ਦੇ ਹੈਗੇ ਆ।
ਅੱਛਾ, ਪਤਾ ਕਿ ਆਪਾਂ ਯਾਰ ਉੱਥੋਂ ਨਾ ਲਿਆਂਦੇ ਸੀ ਹੜ ਕਿਉਂ, ਉਹ ਪਤਾ ਨਹੀਂ ਕਿੱਦਾਂ ਦੇ ਆਲੂ ਹੁੰਦੇ ਹੀ ਨਹੀਂ ਉਹ।
ਹਾਂ। ਹੂੰ।
ਉਹ ਕਿਹੜੇ ਆਲੂ ਹੁੰਦੇ, ਕੱਚੇ ਹੀ ਰਹਿੰਦੇ, ਕੱਚੇ ਹੀ ਰਹਿੰਦੇ ਉਹ, ਮੋਟੇ ਮੋਟੇ ਜਿਹੇ ਕੜੇ ਕੜੇ
ਨਾ, ਪੁਰਾਣਾ ਆਲੂ ਹੋਣਾ।
ਹੋ ਗਏ ਹੋ ਗਏ।
ਪਾਓ ਥੋੜ੍ਹੇ ਜਿਹੇ।
ਕਰਦੇ ਜਿੰਨੇ ਹੈਗੇ ਆ। ਭਿੰਡੀਆਂ ਹੈਗੀਆਂ?
ਭਿੰਡੀਆਂ।
ਭਿੰਡੀਆਂ ਸੀਜ਼ਨ ਨਹੀਂ ਹੈਗਾ ਹੁਣ।
ਯਾਰ ਭਿੰਡੀਆਂ ਕੋਈ ਕੋਈ ਟਾਈਮ ਹੁੰਦਾ ਚੀਜ਼ਾਂ ਦਾ।
ਹੁਣ ਹੁਣ ਸੀਜ਼ਨ ਨਹੀਂ ਹੈ ਨਾ, ਹੁਣ ਤਾਂ ਹੁਣ ਵਿਕਦੀਆਂ ਬਸ ਕਰ ਦੋ ਤਾਂ ਦੇਖੀ।
ਜੋਖ ਲਈਆਂ?
ਦੇਖ ਜੋ।
ਆ ਲਓ ਸਰ, ਮੈਂ ਪਾਣੀ ਭਰਨਾ ਰੱਖਿਆ ਮਸ਼ੀਨ 'ਚ।
ਫੜ ਲਾ, ਮੈਂ ਚੱਲਾਂ ਬਸ। ਮੈਂ ਤਾਂ ਨਾਲ ਕਿਹਾ ਵਲੌਗ ਬਣਾਉਣਾ ਤੇਰਾ ਨਾਲ।
ਪਿਆਜ਼ ਵੀ ਲੈਣੇ ਆ?
ਪਿਆਜ਼ ਲੈ ਲਏ ਆ। ਪਿਆਜ਼ ਸਹੀ ਲੱਗੇ ਮੈਂ, ਖਰੇ ਆ, ਪੁੰਗਰੇ ਨਹੀਂ, ਕੱਲ੍ਹ ਵਾਲੇ ਪੁੰਗਰੇ ਸੀ ਉਹਦੇ।
ਹਾਂ ਲਓ, ਹੋਰ ਬਸ।
ਕਿੰਨੇ ਹੋ ਗਏ?
ਇੱਕ ਸੌ ਵੀਹ।
ਇੱਕ ਸੌ ਵੀਹ ਰੁਪਏ ਦੇ ਦੇ। ਚੱਲ ਠੀਕ ਆ, ਚਲੋ ਚਲੋ ਅੰਦਰ ਚਲੋ ਓਏ, ਚਲੋ ਅੰਦਰ ਚਲੋ।
ਲਓ ਜੀ, ਇੱਧਰ ਚਾਹ ਪਾਣੀ ਬਣਾ ਕੇ ਤੇ ਰੈਡੀ ਕਰ ਦਿੱਤਾ ਗਿਆ ਆ ਤੇ ਚਾਹ ਪੀਣ ਲੱਗੇ ਆਪਾਂ ਹੁਣ ਸਾਰੇ ਜਣੇ। ਤੇ ਜਿਹੜਾ ਮਗਰ ਤੁਸੀਂ ਮੰਜਾ ਦੇਖ ਰਹੇ ਆ, ਆਪਾਂ ਰੱਖਿਆ ਟੈਂਪਰੇਰੀ, ਚਾਹੇ ਤੇ ਛਾਲਾਂ ਮਾਰੋ, ਜੋ ਮਰਜ਼ੀ ਕਰਨ ਨਿਆਣੇ, ਚਾਹੇ ਪਾਣੀ ਸਿੱਟੀ ਜਾਣ, ਕੋਈ ਇਹਦੀ ਸਾਨੂੰ ਦਿੱਕਤ ਨਹੀਂ ਹੈਗੀ। ਨਵਾਂ ਮੰਜਾ ਜਿਹੜਾ ਸਾਡਾ ਅੰਦਰ ਪਿਆ ਆ, ਇਸ ਕਰਕੇ ਨਵਾਂ ਮੰਜਾ ਘੱਟ ਕੱਢੀਦਾ ਬਾਹਰ। ਤੇ ਮੰਜੇ ਬਾਰੇ ਨਾ ਕੁਛ ਕਿਹੋ, ਠੀਕ ਆ ਜੀ।
ਯਾਰ ਕੱਪੜੇ ਵੀ ਸੁੱਕਣੇ ਮਾਮਾ
ਤੇ ਇੱਧਰ ਆ ਸਵੇਰ ਦੇ ਲੱਗੇ ਆ ਕੰਮ ਕਰਨ ਅੱਜ।
ਸਵੇਰ ਦੇ ਤਾਂ ਨਹੀਂ ਹੋਣੇ ਲੱਗੀਆਂ।
ਆਹੋ, ਕੱਪੜੇ ਧੋਣ ਦੇ ਆ, ਉਹ ਕਰੰਟ ਪੈਣ ਚੋਂ ਔਰ ਜਿਹੜੇ ਫਸੇ ਆ ਉਹਨਾਂ ਨਾਲ ਤਾਰਾਂ ਨੰਗੀਆਂ ਉੱਥੇ ਕਰੰਟ ਦੀਆਂ। ਹਾਂ, ਡੰਡੇ ਨਾਲ ਚੱਕ ਡਰੈਸ। ਤੇ ਦੋਸਤੋ ਦੱਸਿਓ ਡਰੈਸ ਆ ਕਿੱਦਾਂ ਸਹੀ ਲੱਗੀ ਤੁਹਾਨੂੰ ਸਾਰਿਆਂ ਨੂੰ। ਇੱਕ ਕਮੈਂਟ ਹੀ ਆਇਆ ਸੀਗਾ ਵਿੱਚ, ਬਾਕੀ ਸਾਰੇ ਕਹਿੰਦੇ ਵਧੀਆ ਡਰੈਸ ਆ। ਇੱਕ ਕਮੈਂਟ ਵਿੱਚ ਆਇਆ ਸੀਗਾ, ਕਹਿੰਦੇ ਸਕੂਲ ਡਰੈਸ ਪਾਈ ਹੈ, ਕਹਿੰਦੇ ਸਕੂਲ ਡਰੈਸ ਪਾਈ ਹੈ।
ਮੈਂ ਹਰਾ ਘੱਟ ਆਇਆ। ਅੱਛਾ, ਸਕੂਲ ਸਕੂਲ ਲੱਗਦੀ ਹੈ। ਹਾਂ।
ਉਹ ਪ੍ਰਿੰਟ ਵਿੱਚ ਹੈਗਾ ਨਾ, ਕਈਆਂ ਨੂੰ ਸਕੂਲੇ ਵੀ ਹੈਗੀ ਨਾ ਇਦਾਂ ਡਰੈਸ।
ਅੱਛਾ, ਹਾਂ ਲੈ, ਹਾਂ ਸਕੂਲ ਲੱਗਦੀ ਹੈ ਤਾਂ।
ਯਾਰ ਪਲਾਈ ਕਿਸੇ ਕੰਮ ਲੈ ਕੇ ਆਈਏ,
ਉਹ ਯਾਰ ਲੈ ਪਾ ਦੂੰਗੀ ਐ ਨਾ ਸਾਫ।
ਪਲਾਈ ਕਿੱਥੇ ਆਊਗੀ ਕੰਮ ਸਾਡੇ? ਦੋਸਤੋ ਦੱਸਿਓ ਇਹਦਾ ਕੀ ਕਰ ਬਣਾਈਏ ਆਪਾਂ ਹੁਣ। ਪਲਾਈ ਸਾਡੇ ਤੋਂ ਪਈ ਪਈ ਆ, ਪਲਾਈ ਦਾ ਕੀ ਕਰੀਏ ਇਹਦਾ ਯਾਰ?
ਹੂੰ
ਪਲਾਈ ਨੂੰ ਕਿਤੇ ਕੰਮ ਲੈ ਕੇ ਆਈਏ।
ਲੱਗੀ ਪੀਣ।
ਪਲਾਈ ਉੱਦਾਂ ਇੱਥੇ ਲਾ ਜਾਣੀ ਸਾਰੀ, ਜਿੱਥੇ ਜਾਲੀ ਲੱਗੀ ਨਾ ਉੱਥੇ ਪਲਾਈ ਲਾ ਜਾਣੀ ਪਲੇਨ ਕੱਟ ਕੇ।
ਹਾਂ।
ਔੜੀ ਜਾਲੀ ਨਕੰਮੀ ਦੀਦੀ ਨਾ, ਇਹ ਲਾ ਕੇ ਇਹਦੇ ਵਿੱਚ ਸੁਰਾਖ ਕਰਕੇ ਉਹਦੇ ਇਹਦੇ ਉੱਪਰ ਉਹ ਲਾ ਜਾਣੀ ਜਾਲੀਆਂ ਨਿੱਕੀਆਂ ਨਿੱਕੀਆਂ,
ਹੂੰ
ਹਨਾ।
ਆਹੋ, ਚੀਜ਼ ਵਰਤ ਵਰਤੋਂ ਚ ਆਈ ਜਾਂਦੀ ਤੇ ਕਰੋ ਕਰੋ ਕੁਛ।
ਆ ਜਾਣੀ ਉੱਥੇ ਲੱਗ ਜਾਣੀ ਸਾਡੇ। ਜਾਂ ਫਿਰ ਇਹਨੂੰ ਕਿੱਥੇ ਖੜੀ ਕਰੀਏ ਯਾਰ, ਖਰਾਬ ਹੋਣ ਦੇ ਹੀ ਆ। ਉਹ ਸਾਡਾ ਜਿਹੜਾ ਉੱਪਰ ਹੈਗਾ ਉਹਦੇ ਉਹ ਵੀ ਢੱਕ ਹੋ ਜੇ ਨਾ, ਹਨਾ, ਉਹ ਵੀ ਢੱਕ ਹੋ ਜਾਣਾ ਇਹਨਾਂ।
ਕੀ ਕੀ
ਉਹ ਪੱਖਾ ਜਿਹਾ ਜਿਹੜਾ ਏਸੀ ਦਾ
ਭਾਰੀ ਨਹੀਂ ਹੈਗੀ ਇਹ।
ਥੋੜੀ ਕੱਟ ਕੇ ਕਰ ਲੈਣੇ ਬਰਾਬਰ ਜੀ, ਪਰ ਗਲ ਜਾਣੀ ਉਦੋਂ ਤੱਕ।
ਮੀਂਹ ਨਾਲ ਨਹੀਂ ਗਲ ਜਾਣੀ।
ਹੂੰ, ਪਾਣੀ ਥੱਲੇ ਉੱਦੀ ਡੁੱਲੀ ਜਾਂਦਾ।
ਬੰਦ ਕਰ ਦੋ ਮੰਮੀ ਨੂੰ ਮੋਟਰ।
ਤੇ ਦੋਸਤੋ ਜਿਹੜੀ ਆਪਣੀ ਮਸ਼ੀਨ ਅੰਦਰ ਪਈ ਆ, ਉਹਦੇ ਵਿੱਚ ਜਿਹੜੇ ਕੱਪੜੇ ਹੁਣ ਸਿਆਲਾਂ ਨੂੰ ਕੰਮ ਲੈਣੀ ਪੂਰੀ ਨੱਪ ਹੋਣੀ ਉਹ।
ਕਰਦਾ ਬੰਦ।
ਉਹ ਵਾਲੀ ਮਸ਼ੀਨ ਜਿਹਨੂੰ ਨਵੇਂ ਨਵੇਂ ਕੱਪੜੇ ਧੋਈਦੇ, ਜ਼ਿਆਦਾ ਗੰਦੇ ਨਹੀਂ ਧੋਈਦੇ। ਇਹ ਕਹਿੰਦੀ ਖਰਾਬ ਨਾ ਹੋ ਜਾਵੇ। ਖਰਾਬ ਇੱਦਾਂ ਤਾਂ ਨਹੀਂ ਹੋਣੀ ਉਹ।
ਲੈ, ਮੈਂ ਕਦੋਂ ਗਿਆ ਖਰਾਬ ਨਾ ਹੋ ਜਾਵੇ ਹੈ।
ਖਰਾਬ ਹੋਣ ਦੇ ਡਰ 'ਚ ਕੱਪੜੇ ਨਹੀਂ ਧੋਂਦੀ ਉਹ 'ਚ। ਤੇ ਫਿਰ ਉਹਨੂੰ ਗੰਨ ਲਿਆ, ਇੰਨੀ ਸਾਂਭ ਕੇ ਰੱਖਣੀ ਕਿਤੇ, ਉਹਨੂੰ ਵਰਤੋ ਤਾਂ ਸਹੀ ਵਿੱਚ।
ਯਾਰ ਮੈਨੂੰ ਵਰਤ ਮੈਨੂੰ ਵਰਤਣੀ ਤਾਂ ਆਉਂਦੀ ਆ, ਪਰ ਇੰਨੀ ਵੀ ਵਰਤਣੀ ਆਉਂਦੀ।
ਉੱਥੇ ਕੀ ਇੱਕ ਬਟਨ ਨੱਪ ਕੇ ਉਹਨੂੰ ਛੱਡ ਦੇ। ਇਹਦੇ ਤਾਂ ਫਿਰ ਇਹ ਲੱਗੇ ਰਹਿੰਦੇ ਨਾ ਉਹ, ਮਤਲਬ ਕਿ ਜਿੱਦਾਂ ਇੱਧਰ ਮਰਜ਼ੀ ਘੁੰਡੀਆਂ ਘੁਮਾਈ ਜਾਓ, ਉਹਦੇ 'ਚ ਇੱਦਾਂ ਘੁੰਡੀਆਂ ਨਹੀਂ ਘੁਮਾਉਣੀਆਂ।
ਆਹੋ ਆਹੋ ਆਹੋ, ਇਹ ਤੇ
ਉਹਦੇ ਜੇ ਮਾੜਾ ਜਿਹਾ ਕੁਝ ਖਰਾਬ ਹੋ ਗਿਆ ਤੇ
ਇਹ ਤੇ ਡਰ ਨਹੀਂ ਲੱਗਦਾ ਹਨਾ।
ਮੈਂ ਕਹਿੰਦਾ ਜਿੰਨਾ ਚਿਰ ਗਾਰੰਟੀ ਉਹਨਾਂ ਚਿਰ ਤਾਂ ਵਰਤੋ ਉਹਨੂੰ।
ਆਹੋ ਨਾ ਅੰਦਰ ਵਾਲੀ।
ਲਓ ਜੀ, ਸ਼ਾਮਾਂ ਪੈ ਚੁੱਕੀਆਂ ਆ ਤੇ ਮੰਮੀ ਲਾਉਂਦੇ ਆ ਤੈਹਾਂ ਕੱਪੜੇ, ਤੇ ਮੈਂ ਤਾਂ ਧੋ ਧੋ ਲਏ ਸੀ ਦੁਪਹਿਰੇ ਕੱਪੜੇ, ਤੇ ਹੁਣ ਮੰਮੀ ਤੈਹਾਂ ਲਾਉਂਦੇ ਆ। ਥੋੜੇ ਜਿਹੇ ਉੱਪਰ ਵੀ ਪਏ ਕੱਪੜੇ, ਉਹ ਵੀ ਲਾ ਕੇ ਲਿਆਉਣੇ ਆ। ਤੇ ਥੋੜੇ ਥੋੜੇ ਗਿੱਲੇ ਸੀ, ਇਸ ਕਰਕੇ ਮੈਂ ਉੱਪਰ ਰਹਿਣ ਦਿੱਤੇ।
ਉਹ ਲੈ ਆਉਣੇ ਸੀ, ਉਹ ਕਿਹੜਾ ਸੁੱਕਣਾ?
ਥੋੜੇ ਥੋੜੇ ਗਿੱਲੇ ਸੀ, ਮੈਂ ਕਿਹਾ ਸੁੱਕ ਹੀ ਜਾਣਗੇ। ਆ ਲਓ ਜੀ, ਅੱਜ ਅਸੀਂ ਬਣਾਉਣੀ ਆ ਗੋਭੀ, ਗੋਭੀ ਤੇ ਆਲੂ ਗੋਭੀ। ਆਲੂ ਠੀਕ ਆ ਇੰਨੇ ਵੀ।
ਗੋਭੀ ਥੋੜੀ ਸੀਗੀ।
ਹੁਣ ਮੈਂ ਗੋਭੀ ਫਟਾਫਟ ਬਣਾ ਲਵਾਂ ਤੇ ਫਿਰ ਉਹ ਬਣਾਉਣੀ ਆ ਰੋਟੀ। ਤੇ ਆਟਾ ਸੁੱਟ ਕੇ ਨਹੀਂ ਆਏ ਹੈਗੇ ਚੱਕੀ 'ਚ, ਦੇਖਾ ਕਿੰਨਾ ਕੁ ਆਟਾ, ਜਿੰਨਾ ਕੁ ਹੈਗਾ ਦੇਖਦੇ ਹਾਂ।
ਹੁਣ ਤੋਂ ਗਏ ਵੇ ਜੋਗਾ ਹੈ ਨਹੀਂ।
ਸਾਰੀ ਜਾਣਾ ਇੰਨਾ ਕੁ, ਸਵੇਰ ਜੋਗਾ ਪਰ ਹੈ ਨਹੀਂਗਾ। ਉਹਨਾਂ ਨੂੰ ਕਹਿੰਦੇ ਆ ਸੁੱਟ ਕੇ ਆਉਣਾ ਆਟਾ। ਤੇ ਜਦ ਮੈਂ ਗੋਭੀ ਬਣਾ ਲਵਾਂ। ਉਹ ਜੀ ਜਰਾਬਾਂ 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 ਹੀ ਹੋਈਆਂ ਪਈਆਂ। ਜੱਸੂ ਪਾ ਪਾ ਕੇ ਦੇ ਦਿੱਤੀ ਆ। ਚੂਪਾ ਚਿੰਬੜ ਗਿਆ ਤੇਰੇ ਪੈਰਾਂ ਨੂੰ, ਚੂਪਾ ਚਿੰਬੜ ਗਿਆ। ਹਾਂ ਲੈ, ਚੂਪਾ ਚਿੰਬੜ ਗਿਆ।
ਉਹ ਲਾ ਲਾ, ਲੱਥ ਗਿਆ, ਲੱਥ ਗਿਆ।
ਅਸੀਂ ਅੱਜ ਬਣਾਈ ਹੈ ਜੀ ਆਲੂ ਗੋਭੀ। ਕੀ ਹੋਇਆ
ਐਵੇਂ ਮਗਰ ਮਗਰ ਫਿਰਦੀ ਵੀ ਚੱਕ ਲਾਉਣੀ।
ਜੱਸੂ? ਬੁੱਬੀ ਕਿੱਦਾਂ ਵੇੜੀ ਆ? ਹਾਏ ਰੱਬਾ, ਮੂੰਹ ਕਿੱਦਾਂ ਕਾਲਾ ਕੀਤਾ। ਭੰਗੜਾ ਪਾ ਦੇ, ਭੰਗੜਾ ਪਾਈ। ਇਹ ਤਾਂ ਕਰਦੇ ਬੁਰਰਾ ਬੁਰਰਾ ਕਰਦੇ, ਬੁਰਰਾ ਬੁਰਰਾ
ਉਹਨੇ ਕਿੱਦਾਂ ਕਰਦੀ ਕਰਦੇ ਤਾਂ ਹੁਣ ਉਹਨੇ ਤਾਂ ਬੜਾ ਕਰਦੀ ਸੀ, ਉਂਗਲੀਆਂ ਵੀ ਕਰਦੀ ਹੁੰਦੀ ਉਹਨੇ, ਉਂਗਲੀਆਂ ਕਰਦੀ ਉਹਨੇ।
ਕਰਦੇ। ਕਿੱਦਾਂ ਕਰਦੀ ਤੂੰ? ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਕਾਲੋ ਕਾਲੋ ਹੱਡੀ।
ਇਹ ਜਾਵਾ।
ਲੋ ਜੀ, ਇੱਧਰ ਬਾਅਦ ਕੱਟ ਕਰੋ do daddy ਰੋਟੀ ਖਾਂਦੇ।
ਕੰਮ ਇੱਕੋ ਹੀ ਹੁੰਦਾ, ਜਿਹੜਾ ਮਰਜ਼ੀ ਕਰ ਲਵੇ।
ਇੱਧਰ ਬਣਨ ਦੇ ਆ ਫਿੰਗਰ ਫਰਾਈ। ਕੀ ਬਣਨ ਦੇ ਆ?
ਬਣ ਗਏ।
ਥੋੜਾ ਉਹ ਲਾਉਣਾ ਸੀ ਤੇਲ ਕੇ।
ਇਹ ਮੈਂ ਇੱਥੇ।
ਇਹ ਜੀ ਭਾਈ ਹੁੰਦਾ ਰਹਿਣ ਦੋ।
ਬਾਤਾ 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 ਬਾਤਾ
ਹਾਂ
ਇਹ ਤਾਂ ਨਿੱਕੇ ਨਿੱਕੇ ਚੱਕ ਦੇ, ਵੱਡੇ ਨਾ ਚੱਕ।
ਬਾਤਾ ਬਾਤਾ ਬਾਤਾ
ਓਏ ਹੋਏ।
ਯਾਰ ਸਹੀ ਨਾ ਹੁੰਦੀ ਆ। ਦੇਖ ਤਾਂ ਕਰਕੇ ਹੋਵੇ।
ਬਾਤਾ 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 ਬਾਤਾ
ਹੋਏ
ਹੋ ਗਏ ਆ।
ਬਾਤਾ।
ਵੱਡੇ ਕੱਚੇ ਆ, ਇਦਾਂ ਦਾ ਸਾਈਜ਼ ਸਹੀ ਆ।
ਹਾਲੇ ਸਾਨੂੰ ਬਣਾਉਣਾ ਵੀ ਨਹੀਂ ਆਉਂਦਾ ਇੱਥੇ ਕੁਛ। ਇਹਨਾਂ ਨੂੰ ਚੱਜ ਨਾਲ ਹਾਲੇ ਬਣਾਉਣੀਆਂ ਵੀ ਨਹੀਂ ਆਉਂਦੀਆਂ ਚੀਜ਼ਾਂ ਇਹਨਾਂ ਤੇ।
ਤੇਲ ਨੂੰ ਕੱਢ ਦੂੰਗਾ ਪਹਿਲਾਂ।
ਮੰਮੀ, ਤੁਹਾਨੂੰ ਪਤਾ ਨਵਾਂ ਲਿਆ ਸੀ
ਆਹੋ, ਦੇਖਿਆ ਸੀ ਵੀਡੀਓ ਨਹੀਂ। ਉਹ ਦਿਨ ਲਿਆਂਦਾ ਉਹਨੇ ਮਗਰੋਂ।
ਬਾਜਾ ਜਿਹਾ। ਹਾਂ
ਚੱਕ ਲੈ ਸਾਇਆ, ਚੱਕ ਲੈ।
ਸੀਪੇ ਹੀ ਪੁੱਛਦੀ ਸੀ, ਕਹਿੰਦੀ ਇਹ ਲਿਆਂਦਾ ਕਾਹਦਾ ਮਗਰੋਂ ਹੀ ਲਿਆਂਦਾ ਕਹਿੰਦੀ।
ਜਿਹੜਾ ਆਹ ਸਾਈਜ਼ ਹੋ ਗਏ।
ਹਾਂ,
ਸਹੀ ਆ।
ਬਾਜਾ ਜਿਹਾ।
ਖਾ ਲਾ, ਖਾ ਲਾ।
ਨਮਕ ਪਾਇਆ? ਨਮਕ
ਨਾ।
ਨਮਕ ਨਹੀਂ ਆਇਆ। ਨਮਕ ਮੈਂ ਨਹੀਂ ਨਹੀਂ ਨਮਕ
ਹੈ ਨੀ?
ਇੱਕ ਵਾਰੀ ਫੇਰ ਸੇਕ ਲਗਾ ਲਾਂ ਮੈਂ।
ਨਮਕ ਨਹੀਂ ਪਾ ਦੋ।
ਦਿਖਾ ਦੋ, ਦਿਖਾ ਕੇ ਦੇਖ।
ਕਰੰਚੀ ਜਿਹਾ।
ਖਾ ਲਾ, ਉੱਤੇ ਕਿਹੜਾ ਇਹਨੂੰ ਤੇਲ ਲੱਗਾ।
ਸਿੱਧਾ ਆਲੂ ਆ।
ਹੂੰ, ਸਵਾਦ ਉਹਦੇ ਨਾਲ।
ਤੇਲ ਵਾਲੇ ਵੀ ਨਹੀਂ ਖਾਂਦਾ।
ਹੂੰ ਹੂੰ
ਰੇਲ ਨਾਲ ਬਹੁਤ ਪ੍ਰੋਬਲਮ ਆ ਰਹੀ ਹੈ। ਹਾਂ। ਇੱਕ ਮਿੰਟ ਦਾ ਫਰਕ ਆ ਹੋਰ ਸਿਰਫ।
ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਤਲੀਆਂ ਚੀਜ਼ਾਂ ਤਾਂ ਖਾਣੀਆਂ ਨਹੀਂ ਚਾਹੀਦੀਆਂ।
ਜਿਹੜਾ ਕੱਚਾ ਹੋਊਗਾ ਤੇ ਇਹ ਵੀ ਰਹਿਣ ਦੇ ਖਾਣ ਨੂੰ।
ਹਾਂ, ਤਲੀਆਂ ਚੀਜ਼ਾਂ।
ਹਾਂ।
ਆਹੋ, ਡੈਡੀ ਇਹ ਬਹੁਤ ਖਾਂਦਾ ਹੁੰਦਾ ਸੀ।
ਹਾਂ, ਕਈਆਂ ਨੂੰ ਪਸੰਦ ਬਹੁਤ ਹੁੰਦੀਆਂ।
ਮੈਨੂੰ ਵੀ ਉਹ ਖਾਣਾ।
ਇਹਨਾਂ ਨੂੰ ਵੀ ਬੜੀਆਂ ਪਸੰਦ ਆ, ਇਹ ਬਹੁਤ ਖਾਂਦੇ।
ਮੈਨੂੰ ਵੀ, ਮੈਨੂੰ ਵੀ।
ਤਲੀਆਂ ਚੀਜ਼ਾਂ ਜਿੰਨੇ ਮਰਜ਼ੀ ਖਿਲਾ ਲਓ।
ਮਿੱਠੀਆਂ ਤਲੀਆਂ ਸਭ।
ਆਹੋ।
ਏਦਾਂ ਆਈਆਂ ਆਮ ਨਾਮ ਨਾ ਨਾ।
ਆਹ ਬਾਜਾ ਜਿਹਾ ਹਨੇਰੇ ਜਿਹਾ, ਹਨੇਰੇ ਚ ਦੀਦਾ ਇਹ। ਆਹ ਹਨੇਰੇ ਦੀਦਾ ਵਿੱਚ ਚੀਜ਼ਾਂ ਹੁੰਦੀਆਂ।
ਖੂਹ ਆ ਖੂਹ।
ਖੂ ਖੂ ਖੂ।
ਪਾਪਾ, ਆ ਵੀ ਲੈ ਲਿਆ, ਆ ਵੀ ਲੈ ਲਿਆ, ਦੋਨੇ ਚੀਜ਼ਾਂ ਲੈ ਲਈਆਂ ਪਾਪਾ, ਹੋਰ ਕੀ ਰਹਿ ਗਿਆ?
ਖੂ ਹੈ ਖੂ।
ਕੁਛ ਵੀ ਨਹੀਂ।
ਜੱਸੂ ਗੱਲ ਗਈ ਆ। ਮੈਂ ਤਾਂ ਰੋਟ ਸੁੱਟ ਲਈ ਰਜਾਈ। ਆਹ ਦੇਖ ਲਓ, ਸਾਡੀ ਰਜਾਈ ਨਾ ਚ- ਕੰਬਲ ਨਾ ਸਾੜ ਚਾੜਿਆ ਉੱਪਰ, ਚੂਹੇ ਨੇ ਟੁੱਕ ਦਿੱਤਾ। ਹੂੰ। ਚੂਹੇ ਨੇ ਟੁੱਕਤਾ, ਚੂਹੇ ਨੇ, ਚੂਹੇ ਨੇ।
ਆਪਾਂ ਘਰੇ ਤਲੀ ਉਹ ਕਈ ਵਾਰ ਮੰਮੀ ਬਣਾਉਂਦੇ ਭਰ ਕੇ।